ਵੱਡੇ ਵੱਡੇ ਪੰਜਾਬੀ ਗਾਇਕਾਂ ਦੇ ਹੋਏ ਪਿੰਡ ਖਾਲੀ। ਮਹਿਲਾਂ ਵਰਗੇ ਘਰਾਂ ਦੇ ਬਾਹਰ ਲਮਕਦੇ ਨੇ ਤਾਲੇ। ਰੋਜ਼ਗਾਰ ਨਾ ਮਿਲਿਆ ਤੇ ਭੌਰ ਮਾਰ ਗਏ ਉਡਾਰੀ। ਪੰਜਾਬ ਦੇ ਵਿੱਚ ਨੌਕਰੀਆਂ ਦਾ ਸਭ ਤੋਂ ਵੱਡਾ ਮਸਲਾ ਰਿਹਾ ਹੈ ਔਰ ਖਾਸ ਤੌਰ ਤੇ ਸਰਕਾਰੀ ਨੌਕਰੀ ਦਾ। ਪੜ੍ਹ ਲਿਖ ਕੇ, ਡਿਗਰੀਆਂ ਕਰਕੇ ਵੀ ਨੌਜਵਾਨ ਮੁੰਡੇ ਕੁੜੀਆਂ ਦੇ ਬੋਝੇ ਖਾਲੀ ਨੇ ਔਰ ਇਸੇ ਕਰਕੇ ਹੀ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋਣ ਦੇ ਲਈ ਅੱਖ ਚੱਬ ਰਹੇ ਨੇ। ਪੰਜਾਬ ਦੇ ਕਈ ਪਿੰਡਾਂ ਤੇ ਸ਼ਹਿਰਾਂ ਦੀ ਨੌਜਵਾਨ ਪੀੜ੍ਹੀ ਲਗਾਤਾਰ ਵਿਦੇਸ਼ ਜਾਣ ਦੀ ਦੌੜ ਦੇ ਵਿੱਚ ਲੱਗੀ ਹੋਈ ਹੈ। ਇਸ ਦੇ ਨਾਲ ਹੀ ਪੰਜਾਬ ਦੇ ਕਈ ਪਿੰਡ ਐਸੇ ਵੀ ਨੇ ਜਿੱਥੇ ਨੌਜਵਾਨਾਂ ਦੇ ਮਾਪੇ ਤੇ ਜਾਂ ਸਿਰਫ ਤੇ ਸਿਰਫ ਬਜ਼ੁਰਗ ਹੀ ਰਹਿ ਗਏ ਨੇ ਤੇ ਉਹ ਵੀ ਕੱਲਮ ਕੱਲੇ। ਇਸੇ ਕਰਕੇ ਹੀ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਦੇ ਵਿੱਚ ਜਾਣ ਦੀ ਦੌੜ ਦੇ ਵਿੱਚ ਨੇ ਔਰ ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ। ਪੰਜਾਬ ਉਜਾੜੇ ਦੇ ਰਾਹ ਤੇ ਹੈ। ਜਿੱਥੇ ਪੂਰੇ ਪੰਜਾਬ ਦੇ ਵਿੱਚੋਂ ਹੀ ਅਜਿਹੀਆਂ ਖਬਰਾਂ ਆ ਰਹੀਆਂ ਨੇ, ਉੱਥੇ ਹੀ ਪੰਜਾਬੀ ਗਾਇਕ ਦਿਲਜੀਤ ਦੁਸਾਂਝ ਦੇ ਪਿੰਡ ਦੁਸਾਂਝ ਕਲਾਂ ਦਾ ਵੀ ਇੱਕ ਦੌਰਾ ਕੀਤਾ ਗਿਆ। ਇਸ ਦੇ ਵਿੱਚ ਸਾਡੀ ਟੀਮ ਨੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਪਿੰਡ ਵਾਸੀਆਂ ਨੇ ਦੱਸਿਆ ਕਿ ਜ਼ਿਆਦਾਤਰ ਪਿੰਡਾਂ ਦੇ ਵਿੱਚ ਘਰ ਖਾਲੀ ਪਏ ਹੋਏ ਨੇ ਔਰ ਸਾਡੇ ਵੀ ਪਿੰਡ ਦਾ ਉਹੀ ਹਾਲ ਹੈ। ਲੋਕਾਂ ਨੇ ਵੱਡੇ ਵੱਡੇ ਆਲੀਸ਼ਾਨ ਘਰ ਬਣਾ ਕੇ ਵਿਦੇਸ਼ਾਂ ਦੇ ਵਿੱਚ ਜਾ ਕੇ ਰਹਿਣ ਬਸੇਰਾ ਬਣਾ ਲਿਆ ਹੈ। ਹੁਣ ਉਹ ਵਾਪਸ ਪਿੰਡ ਵੱਲ ਨੂੰ ਮੂੰਹ ਨਹੀਂ ਕਰ ਰਹੇ। ਲੋਕਾਂ ਨੇ ਦੱਸਿਆ ਕਿ ਕਈ ਸਾਲਾਂ ਤੋਂ ਸਾਡੇ ਪਿੰਡ ਦੇ ਲੋਕ ਵਿਦੇਸ਼ਾਂ ਦੇ ਵਿੱਚ ਜਾ ਕੇ ਵਸ ਗਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਖਾਲੀ ਹੋਣ ਦੀ ਕਗਾਰ ਤੇ ਹੈ। ਇਸ ਮੌਕੇ ਅਸੀਂ ਪਿੰਡ ਵਾਸੀਆਂ ਦੇ ਦਿਲ ਦੀ ਗੱਲ ਜਾਣਨੀ ਚਾਹੀ। ਦਿਲਜੀਤ ਦੁਸਾਂਝ ਪੰਜਾਬ ਦਾ ਸਿਰਮੌਰ ਗਾਇਕ, ਉਸ ਦੇ ਆਪਣੇ ਪਿੰਡ ਦੇ ਵਿੱਚ ਵੀ ਇਸ ਵੇਲੇ ਸੁੰਨ ਪਸਰੀ ਹੋਈ ਹੈ। ਦੁਪਹਿਰ ਵੇਲੇ ਕੋਈ ਵੀ ਤੁਹਾਨੂੰ ਸੱਥਾਂ ਦੇ ਵਿੱਚ ਨਹੀਂ ਦਿਖਾਈ ਦਿੰਦਾ। ਗਲੀਆਂ ਦੇ ਵਿੱਚ ਘੁੰਮਦੇ ਹੋਏ ਇਸ ਸੁੰਨਸਾਨ ਤੇ ਪਸਰੀ ਹੋਈ ਚੁੱਪ ਨੇ ਸਾਨੂੰ ਬਹੁਤ ਕੁਝ ਦੱਸਿਆ ਹੈ। ਦਿਲਜੀਤ ਦੁਸਾਂਝ ਦੇ ਚਚੇਰੇ ਭਰਾ ਜਸਵਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਦੇ ਪਿੰਡ ਦੇ ਲੋਕ ਵਿਦੇਸ਼ਾਂ ਦੇ ਵਿੱਚ ਜਾ ਕੇ ਵਸਣੇ ਸ਼ੁਰੂ ਹੋਏ ਅਤੇ ਅੱਧਾ ਪਿੰਡ ਖਾਲੀ ਹੋ ਗਿਆ।
ਸਰ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ।
ਜਸਵਿੰਦਰ ਜੀ, ਅ, ਕਾਫੀ ਦੇਖਿਆ ਸੀ ਪਿੰਡ ਦੇ ਵਿੱਚ ਘਰ ਦੇ ਲੋਕ ਲੱਗੇ ਹੋਏ ਨੇ, ਵੱਡੀ ਵੱਡੀ ਕੋਠੀਆਂ ਤੇ ਲੋਕ ਹੀ ਲੋਕ ਨਜ਼ਰ ਆਏ ਨੇ, ਕਾਰਨ ਕੀ ਹੈ?
ਆਜੋ ਭਾਈ। ਕਾਰਨ ਇਹ ਆ ਭਾਜੀ, ਸਾਡੇ ਪਿੰਡ ਦੇ ਵਿੱਚ ਜਿਹੜੇ ਲੋਕ ਆ ਕਾਫੀ ਵਿਦੇਸ਼ ਦੇ ਵਿੱਚ ਨੇ, ਉਹਦੇ ਕਾਰਨ ਸਾਡਾ ਪਿੰਡ ਤਕਰੀਬਨ ਅੱਧੇ ਤੋਂ ਜ਼ਿਆਦਾ ਖਾਲੀ, ਜ਼ਿਆਦਾ ਲੋਕੀ ਬਾਹਰ ਚਲੇ।
ਪਿੰਡ ਦੇ ਵਿੱਚ, ਇਸ ਕਰਕੇ ਜ਼ਿਆਦਾ ਪਿੰਡ ਮਤਲਬ ਖਾਲੀ ਹੋ ਗਿਆ।
ਇਹ ਕਿੰਨੇ ਸਮੇਂ ਤੋਂ ਜਿਹੜਾ ਲੋਕ ਬਾਹਰ ਨੂੰ ਰੁੱਖ ਕਰ ਰਹੇ ਆ ਪਿੰਡ ਤੋਂ? ਕਿਤੇ ਇਹ ਤਾਂ ਨਹੀਂ ਕਿ ਦਲਜੀਤ ਬਾਹਰ ਚਲਾ ਗਿਆ ਹੈ, ਦਲਜੀਤ ਇੱਕ ਵੱਡਾ ਸਟਾਰ ਬਣ ਗਿਆ ਹੈ, ਇਸੇ ਕਰਕੇ ਲੋਕ ਵੀ ਬਾਹਰ ਨਿਕਲ ਰਹੇ ਨੇ?
ਨਹੀਂ, ਉਹ ਤਾਂ ਉਹ ਨਹੀਂ ਗੱਲ ਹੈਗੀ। ਉਹ ਤੋਂ ਪਹਿਲਾਂ ਵੀ ਸਾਡੇ ਪਿੰਡ ਦੇ ਕਾਫੀ ਮਤਲਬ ਮਹਾਨ ਹਸਤੀਆਂ ਹੋਈਆਂ, ਜਿੱਦਾਂ ਆਪਾਂ ਕਹਿ ਦਈਏ ਉੱਜਲ ਦੋਸਾਂਝ ਕੈਨੇਡਾ ਦੇ ਮੁੱਖ ਮੰਤਰੀ ਸੀ, ਉਹ ਵੀ ਸਾਡੇ ਪਿੰਡ ਤੋਂ ਸੀ, ਹੈ ਨਾ। ਇਹ ਇਹ ਤੇ ਨਹੀਂ ਗੱਲ ਵੀ ਇਹ ਮਤਲਬ ਬਾਹਰ ਗਏ ਦਲਜੀਤ ਤੇ ਤਾਂ ਲੋਕੀ ਜਾਣ ਲੱਗੇ, ਪਰ ਪਹਿਲਾਂ ਤੋਂ ਹੀ ਸਾਡੇ ਪਿੰਡ ਦੇ ਵਿੱਚ ਇਹੀ ਆ ਵੀ ਫੈਮਲੀਆਂ ਪਹਿਲਾਂ ਤੋਂ ਹੀ ਬਾਹਰ ਆ।
ਪਰ ਜੇ ਲੋਕ ਸਾਰੇ ਹੀ ਬਾਹਰ ਚਲੇ ਜਾਣਗੇ ਤਾਂ ਪਿੰਡ ਤਾਂ ਖਾਲੀ ਹੋ ਜਾਏਗਾ।
ਪਿੰਡ ਤਾਂ ਖਾਲੀ ਹੋਈ। ਹਾਂਜੀ, ਇਹ ਤਾਂ ਗੱਲ ਹੈਗੀ ਆ ਵੀ ਜਦੋਂ ਸਾਰੇ ਬਾਹਰ ਚਲੇ ਜਾਣਗੇ ਪਿੰਡ ਤਾਂ ਖਾਲੀ।
ਤੇ ਫਿਰ ਪਿੰਡ 'ਚ ਰਹੂਗਾ ਕੌਣ?
ਇਹ ਤਾਂ ਹੁਣ ਆਉਣ ਵਾਲਾ ਸਮਾਂ ਦੇਖਦੇ ਆ ਕਿੱਦਾਂ ਹੁੰਦੀ ਹੈ। ਮੈਨੂੰ ਲੱਗਦਾ ਨਹੀਂ ਵੀ ਇੱਥੇ ਕੋਈ ਵੀ ਰਹਿ ਕੇ ਕਿਸੇ ਦਾ ਬੱਚਾ, ਹੁਣ ਤੁਸੀਂ ਦੇਖ ਲਓ, ਸਾਡੇ ਹੀ ਦੇਖ ਲਓ, ਸਾਰਿਆਂ ਦੇ ਘਰ ਪਰਤੀ ਦੇਖ ਲਓ, ਇੱਕ ਇੱਕ ਬੱਚਾ ਬਾਹਰ ਹੀ ਹੋਊਗਾ। ਇਹ ਮੇਰੇ ਤਾਂ ਆਪ ਤਿੰਨੇ ਹੀ ਬਾਹਰ ਆ ਜੀ।
ਤੁਸੀਂ ਵੀ ਬਾਹਰ ਜਾਣ? ਅੱਛਾ।
ਮੈਂ ਤਾਂ ਸਰਕਾਰੀ ਜੋਬ ਕਰਦਾ ਇੱਥੇ, ਠੀਕ ਹੈ, ਉਹ ਤਾਂ ਕਰਕੇ ਆਪਾਂ ਰੁਕੇ ਹੋ, ਨਹੀਂ ਤਾਂ ਆਪਾਂ ਵੀ ਬੱਚਿਆਂ ਕੋਲ ਜਾਣਾ ਹੀ ਹੈਗੇ।
ਹਾਂ ਹਾਂ। ਅੱਛਾ, ਤੇ ਅ, ਲੱਗ ਨਹੀਂ ਰਿਹਾ ਕਿ ਸਰਕਾਰ ਕਹਿ ਰਹੀ ਹੈ ਕਿ ਲੋਕ ਬਾਹਰ ਨਾ ਜਾਣ, ਲੋਕਾਂ ਨੂੰ ਇੱਥੇ ਹੀ ਰੋਜ਼ਗਾਰ ਦਿੱਤਾ ਜਾਏ, ਕਿਉਂਕਿ ਜਿੰਨੀਆਂ ਵੱਡੀਆਂ ਕੋਠੀਆਂ ਪਾਈਆਂ ਉਸ ਹਿਸਾਬ ਨਾਲ ਤਾਂ ਲੋਕ ਆਪਣਾ ਰੋਜ਼ਗਾਰ ਵੀ ਚਲਾ ਸਕਦੇ।
ਹਾਂਜੀ। ਰੋਜ਼ਗਾਰ ਦੇਵੇ ਵੀ ਸਰਕਾਰ, ਹਨਾ। ਆਪਾਂ ਕਹਿੰਦੇ ਆ ਹੁਣ ਇੱਥੇ ਕਿੰਨੀ ਦੁਨੀਆ ਹੈ ਜਿਹੜੀ ਪੜ੍ਹੀ ਲਿਖੀ ਹੈ, ਇੱਦਾਂ ਹੀ ਤੁਰੀ ਫਿਰਦੀ। ਉਹ ਤਾਂ ਇਹ ਕਹਿ ਹੀ ਰਹੇ ਆ ਵੀ ਦੇਵਾਂਗੇ, ਦੇ ਜਾਂ ਤਾਂ ਪਤਾ ਹੋਵੇ ਵੀ ਆਹ ਮਿਲਣਾ ਆਪਾਂ ਨੂੰ ਕੁਛ ਮੂਹਰੇ ਨੌਜਵਾਨਾਂ ਨੂੰ ਦਿਸੇ ਤਾਂ ਭਾਜੀ ਫੇਰ ਹੀ ਰੁਕੂਗਾ, ਜਦ ਮੂਹਰੇ ਹੈ ਹੀ ਨਹੀਂ।
ਹੂੰ ਹੂੰ ਪਰ ਪਰ ਇੱਦਾਂ ਲੱਗ ਨਹੀਂ ਰਿਹਾ ਕਿ ਜੇ ਲੋਕ ਹੀ ਲੱਗ ਗਏ ਸਾਰੇ ਪਿੰਡ ਨੂੰ
ਫੇਰ ਹਾਂ, ਫੇਰ ਖਾਲੀ ਹੋਈ। ਹਾਂ
ਤੇ ਨਾ ਫਿਰ ਇੱਥੇ ਕੋਈ ਰਹੇਗਾ ਤੇ ਫਿਰ ਪਿੰਡ ਦਾ ਨਾਮ ਵੀ ਜਿਹੜਾ।
ਹਾਂਜੀ, ਉਹ ਤਾਂ ਹੋਊਗਾ ਹੀ, ਇਹ ਤਾਂ ਹੋਣਾ ਹੀ ਹੈ ਇੱਕ ਦਿਨ। ਜਿੱਦਾਂ ਜਿਹੜਾ ਹਾਲਾਤ ਆ ਜਾਂ ਜਿਹੜੀ ਆਉਣ ਵਾਲੀ ਪੀੜ੍ਹੀ ਇਹੀ ਕਹਿ ਰਹੀ ਆ ਵੀ ਅਸੀਂ ਜਾਣਾ ਹੀ ਬਾਹਰ ਆ, ਤੇ ਇੱਕ ਦਿਨ ਤਾਂ ਇੱਦਾਂ ਦਾ ਟਾਈਮ ਆਊਗਾ ਕਿ ਖਾਲੀ ਹੋਣਗੇ।
ਹੂੰ। ਤੇ ਕਿਵੇਂ ਰੋਕਿਆ ਕਿਵੇਂ ਜਾਵੇ ਇਸ ਚੀਜ਼ ਨੂੰ?
ਇਹ ਤਾਂ ਹੱਲ ਤਾਂ ਇੱਕੋ ਹੀ ਆ, ਜੇ ਸਰਕਾਰ ਇੱਧਰ ਬੱਚਿਆਂ ਨੂੰ ਨੌਕਰੀਆਂ ਦੇਵੇ, ਉਹਨਾਂ ਲਈ ਕੋਈ ਨੌਕਰੀ ਵਧੀਆ ਹੋਵੇ, ਉਹਨਾਂ ਦੇ ਰਹਿਣ ਦਾ ਅਗਲਿਆਂ ਨੂੰ ਇਹ ਹੋਵੇ ਵੀ ਹਾਂ ਅਸੀਂ ਇੱਥੋਂ ਗੁਜ਼ਾਰਾ ਕਰ ਸਕਦੇ ਹਾਂ।
ਹਾਂ ਹਾਂ।
ਇਹੀ ਕਾਰਨ ਆ, ਹੋਰ ਤਾਂ ਨਹੀਂ ਰੁਕਦਾ ਕੋਈ।
ਕਿ ਦਿਲਜੀਤ ਦੁਸਾਂਝ ਦੇ ਗਾਇਕ ਬਣਨ ਤੋਂ ਪਹਿਲਾਂ ਵੀ ਉਹਨਾਂ ਦੇ ਪਿੰਡ ਦੇ ਲੋਕ ਵਿਦੇਸ਼ਾਂ ਦੇ ਵਿੱਚ ਜਾਂਦੇ ਰਹੇ ਨੇ। ਉਹਨਾਂ ਦੇ ਪਿੰਡ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਵਿਦੇਸ਼ ਜਾਣ ਦੀ ਪਰੰਪਰਾ ਚੱਲੀ ਆ ਰਹੀ ਹੈ, ਪਰ ਹਰ ਪਿੰਡ ਦਾ ਹਰ ਇੱਕ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਣਾ ਲੋਚਦਾ, ਤਾਂ ਫਿਰ ਇੱਧਰ ਪਿੰਡਾਂ ਦੇ ਵਿੱਚ ਕੌਣ ਰਹੇਗਾ? ਕੌਣ ਪੰਜਾਬ ਨੂੰ ਆਪਣਾ ਕਹਿ ਕੇ ਉਸ ਦਾ ਹੇਜ ਜਤਾਏਗਾ, ਉਸ ਦੇ ਭਲੇ ਦੀ ਗੱਲ ਕਰੇਗਾ? ਜੇਕਰ ਸਾਰੇ ਲੋਕ ਵਿਦੇਸ਼ਾਂ ਦੇ ਵਿੱਚ ਜਾ ਕੇ ਵਸ ਜਾਣਗੇ ਤਾਂ ਪੰਜਾਬ ਕਿਸ ਦੇ ਸਹਾਰੇ ਰਹੇਗਾ? ਇਸ ਮੌਕੇ ਇੱਕ ਪਿੰਡ ਵਾਸੀ ਗੁਰਮੀਤ ਸਿੰਘ ਤੇ ਔਰਤ ਊਸ਼ਾ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਅੱਧੇ ਤੋਂ ਵੱਧ ਲੋਕ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ।
ਜੀ ਤੁਹਾਡਾ ਊਸ਼ਾ ਜੀ, ਅ, ਇੱਥੇ ਲੋਕ ਜਿਹੜੇ ਨੇ, ਕਾਫੀ ਲੋਕਾਂ ਦੇ ਘਰ ਦੇ ਬਾਹਰ ਤਾਲੇ ਹੀ ਤਾਲੇ ਨਜ਼ਰ ਆਏ ਨੇ, ਲੋਕ ਕਿੱਥੇ ਚਲੇ ਗਏ ਨੇ?
ਮੇਰਾ ਨਾਮ ਊਸ਼ਾ ਜੀ। ਸਾਡੇ ਖਾਸ ਕੁ ਇਸ ਲੋਕ ਬਾਹਰ ਹੀ ਆ ਇੱਥੇ ਇੱਥੇ ਘੱਟ ਲੋਕ ਰਹਿੰਦੇ ਪਏ ਆ।
ਹੂੰ ਹੂੰ
ਮਾਂ ਬਾਪ ਹੀ ਰਹਿੰਦੇ ਵੇ ਆ, ਬੱਚੇ ਤੇ ਸਾਰਿਆਂ ਦੇ ਬਾਹਰ ਹੀ ਆ।
ਕਿਉਂਕਿ ਅਸੀਂ ਦੇਖਿਆ ਹੈ ਕਿ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਵੱਡੀਆਂ ਵੱਡੀਆਂ ਕੋਠੀਆਂ ਨੂੰ ਤਾਲੇ ਲੱਗੇ ਹੋਏ ਨੇ।
ਸਾਰੇ ਬੱਚੇ ਤੁਹਾਨੂੰ ਕਿਹਾ ਬਾਹਰ ਹੀ ਹੈ, ਇੱਥੇ ਕੋਈ ਵੀ ਨਹੀਂ ਹੈਗਾ।
ਅੱਛਾ, ਕਿੰਨੇ ਕੁ ਲੋਕ ਹੈਗੇ ਫਿਰ ਪਿੰਡ ਦੇ ਵਿੱਚ ਰਹਿ ਰਹੇ ਨੇ?
ਬਜ਼ੁਰਗ ਹੀ ਰਹਿ ਰਹੇ ਆ, ਕੋਈ ਜਿਹੜਾ ਵਿਚਾਰਾ ਮ- ਗਰੀਬ ਆ ਉਹ ਰਹਿ ਰਿਹਾ ਹੈ, ਬਾਕੀ ਸਾਰੇ ਬਾਹਰ ਹੀ ਆ ਜੀ।
ਅਤੇ ਅ, ਜੇ ਗੱਲ ਕੀਤੀ ਜਾਵੇ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਤਾਂ ਕਿਹਾ ਜਾ ਰਿਹਾ ਹੈ ਕਿ ਬਾਹਰ ਨਾ ਜਾਣ, ਇੱਥੇ ਹੀ ਰਹਿ ਕੇ ਜਿਹੜਾ ਕੰਮਕਾਰ ਕਰਨ।
ਨਹੀਂ, ਲੋਕਾਂ ਨੂੰ ਸ਼ੌਂਕ ਵੀ ਹੋ ਗਿਆ। ਇੱਥੇ ਜਿਹੜੇ ਹੈਗੇ ਲੋਕ ਵੀ, ਉਹ ਵੀ ਕਹਿੰਦੇ ਵੀ ਅਸਾਂ ਅਸੀਂ ਬਾਹਰ ਹੀ ਨਿਕਲੀਏ। ਇੱਕ ਦੂਜੇ ਨੂੰ ਦੇਖ ਕੇ ਜਿੱਦਾਂ ਭੇਡ ਚਾਲ ਹੋ ਜਾਂਦੀ ਆ ਵੀ ਅਸੀਂ ਬਾਹਰ ਹੀ ਜਾਣਾ ਆ, ਉਹ ਆ ਹਿਸਾਬ ਸਾਡੇ ਪਿੰਡ ਦਾ।
ਗੁਰਮੀਤ ਜੀ, ਇਸ ਪਿੰਡ ਦੇ ਵਿੱਚ ਤਕਰੀਬਨ ਜਿਹੜੇ ਲੋਕਾਂ ਦੇ ਘਰਾਂ 'ਚ ਅਸੀਂ ਦੇਖਿਆ ਤਾਲੇ ਨਜ਼ਰ ਆਏ ਨੇ, ਇੱਥੇ ਦੇ ਪਿੰਡ ਦੇ ਲੋਕ ਕਿੱਥੇ ਚਲੇ ਗਏ?
ਹਾਂਜੀ। ਪਿੰਡ ਦੇ ਲੋਕ ਜ਼ਿਆਦਾਤਰ ਨੌਜਵਾਨ ਪੀੜ੍ਹੀ ਤਾਂ ਹੁਣ ਤੁਸੀਂ ਸਮਝ ਹੀ ਰਹੇ ਆ ਵੀ ਬਾਹਰ ਨੂੰ ਜ਼ਿਆਦਾ ਜਾ ਰਹੀ ਆ, ਰੁਝਾਨ ਬਾਹਰ ਦਾ ਹੀ ਆ।
ਹੂੰ।
ਅਤੇ ਇੱਧਰ ਕਿਉਂਕਿ ਕੋਈ ਕਾਰੋਬਾਰ, ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਇਸ ਕਰਕੇ ਭਵਿੱਖ ਉਜਲ ਕਰਨ ਵਾਸਤੇ, ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਸਾਰੇ ਵਿਦੇਸ਼ਾਂ ਨੂੰ ਜਾ ਰਹੇ ਆ।
ਹੂੰ। ਹੂੰ। ਹੂੰ।
ਅਤੇ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਜ਼ਿਆਦਾਤਰ ਮੋਸਟਲੀ ਤਾਲੇ ਲੱਗੇ ਹੋਏ ਆ, ਘਰਾਂ ਦੇ ਘਰ ਬੰਦ ਪਏ ਆ।
ਹੂੰ। ਹੂੰ।
ਕੋਈ ਕਾਫੀ ਮਤਲਬ ਬਾਹਰੋਂ ਆ ਕੇ ਕਿਰਾਏਦਾਰ ਬਹੁਤ ਰਹਿ ਰਹੇ ਆ ਇੱਥੇ।
ਹੂੰ।
ਅਤੇ
ਤੇ ਜੇ ਗੱਲ ਕੀਤੀ ਵੱਡੀ ਵੱਡੀ ਕੋਠੀਆਂ ਪਾਈਆਂ, ਉੱਤੇ ਵੀ ਤਾਂ ਖਰਚ ਆਉਂਦਾ ਹੈ, ਤੇ ਲੋਕ ਜਿਹੜਾ ਅਗਰ ਉੱਤੇ ਖਰਚ ਕਰ ਰਹੇ ਤੇ ਇੱਥੇ ਕਾਰੋਬਾਰ ਵੀ ਤਾਂ ਕਰ ਸਕਦੇ।
ਬਜ਼ੁਰਗ ਜਿੱਦਾਂ ਕਹਿ ਲਓ ਬਈ ਸਵਰਗ ਸਿਧਾਰ ਗਏ ਆ ਅਤੇ ਬੱਚੇ, ਨਵੀਂ ਪੀੜ੍ਹੀ ਜਿਹੜੀ ਉਹ ਬਾਹਰ ਚਲੀ ਗਈ ਆ, ਕੁਛ ਮਾਪੇ ਵੀ ਬੱਚਿਆਂ ਦੇ ਮਗਰ ਬਾਹਰ ਚਲੇ ਗਏ ਆ।
ਹੂੰ। ਹੂੰ।
ਇਸ ਕਰਕੇ ਪਿੰਡ ਦੇ ਵਿੱਚ ਜ਼ਿਆਦਾਤਰ ਘਰ ਤਾਲਾਬੰਦੀ ਦੇਖਣ ਨੂੰ ਮਿਲ ਰਹੀ ਆ।
ਹੂੰ। ਤੇ ਜੇ ਗੱਲ ਕੀਤੀ ਜਾਵੇ, ਕਿਉਂਕਿ ਸਰਕਾਰ ਤਾਂ ਕਹਿ ਰਹੀ ਹੈ ਕਿ ਉਹ ਲੋਕਾਂ ਨੂੰ ਰੋਜ਼ਗਾਰ ਅਸੀਂ ਇੱਥੇ ਹੀ ਦੇਵਾਂਗੇ, ਲੋਕਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਤੇ ਲੱਗ ਨਹੀਂ ਰਿਹਾ ਕਿ ਲੋਕ ਹਜੇ ਵੀ ਮੂੰਹ ਬਾਹਰ ਹੀ ਕਰ
ਨਹੀਂ, ਦੇਖੋ ਜੀ, ਸਰਕਾਰਾਂ ਕਹਿੰਦੀਆਂ ਤਾਂ ਕੁਛ ਆ ਪਰ ਕਰਦੀਆਂ ਬਹੁਤ ਘੱਟ ਆ। ਅਤੇ ਸਰਕਾਰ ਇੱਧਰ ਬੇਰੁਜ਼ਗਾਰੀ ਬੇਰੁਜ਼ਗਾਰੀ ਆਪਾਂ ਦੇਖਦੇ ਹੀ ਹਾਂ ਬਹੁਤ ਜ਼ਿਆਦਾ ਵੱਧ ਗਈ ਆ।
ਹੂੰ।
ਅਤੇ ਇੱਧਰ ਕੋਈ ਵੀ ਜਿੰਨੀ ਮਰਜ਼ੀ ਪੜ੍ਹਾਈ ਕਰ ਲਓ, ਉਹਦੇ ਹਿਸਾਬ ਨਾਲ ਕੋਈ ਨੌਕਰੀ ਪੇਸ਼ਾ, ਨੌਕਰੀ ਮਿਲਣ ਦੀ ਆਸ ਤਾਂ ਬਹੁਤ ਘੱਟ ਆ।
ਤੇ ਆਉਣ ਵਾਲੇ ਸਮੇਂ 'ਚ ਲੱਗਦਾ ਕਿ ਪਿੰਡ ਖਾਲੀ ਹੋ ਜਾਏਗਾ?
ਆਉਣ ਵਾਲੇ ਸਮੇਂ 'ਚ ਜਿਸ ਹਿਸਾਬ ਨਾਲ ਹਾਲਾਤ ਚੱਲ ਰਹੇ ਆ, ਪਿੰਡ ਦਾ ਤਾਂ ਕੀ, ਪੰਜਾਬ ਦਾ ਹੀ ਬੁਰਾ ਹਾਲ ਹੋਣ ਦੇ ਕਗਾਰ 'ਤੇ ਖੜ੍ਹਾ ਹੈਗਾ।
ਹੂੰ।
ਜਿੱਦਾਂ ਕਹਿ ਲਓ ਵੀ ਪੂਰਾ ਪੰਜਾਬ ਹੀ ਬਾਹਰ ਨੂੰ ਵਹੀਰਾਂ ਘੱਤ ਕੇ ਜਾ ਰਿਹਾ ਹੈਗਾ।
ਹੂੰ। ਹੂੰ।
ਇਹ ਵੈਸੇ ਪੰਜਾਬ ਲਈ ਕਾਫੀ ਮਾੜੀ ਗੱਲ ਹੈਗੀ ਆ ਅਤੇ ਆਉਣ ਵਾਲੇ ਭਵਿੱਖ ਲਈ ਵੀ, ਆਪਣੇ ਆਉਣ ਵਾਲੀ ਪੀੜ੍ਹੀ ਲਈ ਬਹੁਤ ਮਤਲਬ ਸੋਚਣ ਵਾਲੀ ਗੱਲ ਹੈਗੀ ਆ ਜੀ।
ਹੂੰ।
ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਨਾ ਹੋਣ ਕਾਰਨ ਪਿੰਡ ਦੇ ਲੋਕ ਆਪਣੇ ਘਰਾਂ ਨੂੰ ਤਾਲੇ ਲਗਾ ਕੇ ਰੋਜ਼ੀ ਰੋਟੀ ਦੇ ਲਈ ਵਿਦੇਸ਼ ਉਡਾਰੀ ਮਾਰ ਗਏ ਨੇ। ਕਹਿੰਦੇ ਨੇ ਕਿ ਰਿਜ਼ਕ ਵਿਹੂਣੇ ਆਦਮੀ ਗਏ ਮੁਹੱਬਤਾਂ ਤੋੜ। ਉਹਨਾਂ ਨੇ ਆਖਿਆ ਕਿ ਸਰਕਾਰ ਬਹੁਤ ਕੁਝ ਕਹਿੰਦੀ ਹੈ, ਪਰ ਅਜਿਹਾ ਹੋਣ ਦਾ ਹਾਲੇ ਕੁਝ ਵੀ ਪਤਾ ਨਹੀਂ ਲੱਗਦਾ ਕਿ ਕਦੋਂ ਉਧਰੋਂ ਲੋਕ ਆਣ ਕੇ ਇੱਧਰ ਰਹਿਣਗੇ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਸਮੁੱਚੇ ਲੋਕ ਵਿਦੇਸ਼ਾਂ ਦੇ ਵਿੱਚ ਜਾਣਗੇ ਤੇ ਸਾਨੂੰ ਵੀ ਆਉਣ ਵਾਲੀ ਪੀੜ੍ਹੀ ਬਾਰੇ ਹੁਣ ਤੋਂ ਹੀ ਸੋਚਣਾ ਪਏਗਾ। ਇਹ ਹਾਲਾਤ ਨੇ ਸਾਡੇ ਪੰਜਾਬ ਦੇ ਪਿੰਡਾਂ ਦੇ, ਤੇ ਜੇਕਰ ਇਹੀ ਹਾਲਾਤ ਇਨ ਬਿਨ ਬਣੇ ਰਹੇ ਤੇ ਸਰਕਾਰਾਂ ਨੇ ਕੋਈ ਸਾਰਥਕ ਨੀਤੀ ਨਾ ਘੜੀ ਤਾਂ ਸਾਡੇ ਪੰਜਾਬ ਦੇ ਪਿੰਡ ਉੱਜੜ ਜਾਣਗੇ। ਜੇ ਪਿੰਡ ਉਜੜਨਗੇ ਤਾਂ ਪੰਜਾਬ ਵੀ ਵਸਦਾ ਨਹੀਂ ਰਹੇਗਾ, ਉਹ ਪੰਜਾਬ ਜੋ ਗੁਰੂਆਂ ਦੇ ਨਾਂ ਤੇ ਵਸਦਾ ਹੈ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.